ਵੱਡੇ ਮਾਨ ਸਨਮਾਨ ਹੋਣ। ਉਹ ਚੀਜ਼ਾਂ ਤੇ ਅਧੂਰੀਆਂ ਰਹਿ ਗਈਆਂ, ਪਰ ਜੋ ਅਣਹੋਣੀ ਹੈ, ਰੱਬ ਦਾ ਜੋ ਭਾਣਾ ਹੈ, ਉਹ ਵਾਪਰ ਗਿਆ। ਉਹ ਵੀਰ ਤੇ ਇਸ ਦੁਨੀਆ ਤੋਂ ਚਲਾ ਗਿਆ। ਪਰ ਆ ਸਾਰੇ ਕਬੱਡੀ ਖਿਡਾਰੀ ਦੋਨਾਂ ਟੀਮਾਂ ਦੇ ਵੀਰ ਮੇਰੇ ਕੋਲ ਆਏ ਆ, ਕਹਿੰਦੇ ਵੀ ਕੋਈ ਗੱਲ ਨਹੀਂ, ਜਿੰਨਾ ਆਪਾਂ ਲੇਟ ਹੋਏ ਆ, ਹੁਣ 5-4 ਮਿੰਟ ਹੋਰ ਸਹੀ। ਦੋਨਾਂ ਟੀਮਾਂ ਵੱਲੋਂ ਸਾਂਝੇ ਤੌਰ ਤੇ ਜੀਤ ਕੋਟਲੀ ਦੇ ਪਰਿਵਾਰ ਦੀ ਹੈਲਪ ਲਈ 11,000 ਦਾ ਐਲਾਨ ਕਰਾਇਆ ਗਿਆ। ਦੋਨਾਂ ਟੀਮਾਂ ਦਾ ਧੰਨਵਾਦ ਕਰਦੇ ਆ। ਤੇ ਹੁਣ ਇੱਕ ਸਾਡੇ ਜੀਤ ਕੋਟਲੀ ਵੀਰ ਦੇ ਰਿਸ਼ਤੇਦਾਰ ਵੀ ਆਏ ਆ ਤੇ ਨਾਲ ਇਹ ਸਾਰੇ ਖਿਡਾਰੀ ਵੀਰ, ਇਹ ਸਾਰੇ ਗਰਾਊਂਡ ਦਾ ਚੱਕਰ ਲਾਉਣਗੇ। ਤੇ ਸਾਰੇ ਭਰਾਵਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਆ। ਮੈਂ ਕਲੱਬ ਮੈਂਬਰਾਂ ਨੂੰ ਵੀ ਬੇਨਤੀ ਕਰਾਂਗਾ, ਬਾਈ ਹਰਪ੍ਰੀਤ ਹੋਣਾਂ ਨੂੰ, ਤੇ ਸਾਡੇ ਜਿੰਨੇ ਬਾਈ ਰਿਸ਼ਪਾਲ ਹੁਣੀ ਵੀ ਇੱਥੇ ਬੈਠੇ ਆ, ਹੋਰ ਵੀ ਬਹੁਤ NRI ਭਰਾ ਬੈਠੇ ਆ, ਤੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਉਸ ਪਰਿਵਾਰ ਦੀ ਆਪਾਂ ਸਾਰਿਆਂ ਨੇ ਹੈਲਪ ਕਰਨੀ ਹੈ, ਜਿੰਨਾ ਤੁਸੀਂ ਕਰ ਸਕਦੇ ਹੋ। ਜਿਹੜਾ ਬੰਦਾ 10 ਰੁਪਏ ਦੇਣ ਦੀ ਹੈਸੀਅਤ ਰੱਖਦਾ ਹੈ, ਉਹ 10 ਦੇਵੇ। ਜੇ ਕੋਈ 10,000 ਦੇ ਸਕਦਾ ਹੈ, ਉਹ 10,000 ਦੇਵੇ। ਇਹ ਸਾਰੇ ਗਰਾਊਂਡ ਦੇ ਵਿੱਚ ਆਹ ਸਾਰੇ ਖਿਡਾਰੀ ਮੇਰੇ ਕੋਲ ਖੜੇ ਆ, ਇਹ ਸਾਰੇ ਭਰਾ ਚੱਕਰ ਲਾਉਣਗੇ। ਤੇ ਸੰਗਤ ਨੂੰ ਵੀ ਬੇਨਤੀ ਕਰਦੇ ਆ ਵੀ ਜਿੰਨਾ ਤੁਸੀਂ ਕਰ ਸਕਦੇ ਹੋ, ਉਸ ਪਰਿਵਾਰ ਦੀ ਆਪਾਂ ਹੈਲਪ ਕਰਨੀ ਹੈ। ਉਹ ਵੀਰ ਤੇ ਚਲਾ ਗਿਆ, ਉਹ ਤੇ ਨਹੀਂ ਆ ਸਕਦਾ, ਪਰ ਉਹਦੇ ਛੋਟੇ ਛੋਟੇ ਬੱਚੇ, ਉਹਦੇ ਜੋ ਪੇਰੈਂਟਸ ਨੇ, ਉਹਨਾਂ ਨੇ ਆਪਣੀ ਜਿਹੜੀ ਗਾਂਹ ਵਾਲੀ ਜ਼ਿੰਦਗੀ ਹੈ, ਬਹੁਤ ਔਖਾ ਹੋ ਜਾਂਦਾ ਗੁਜ਼ਾਰਾ ਜਦੋਂ ਆਪਾਂ ਉਸ ਪਾਸੇ ਸੋਚਦੇ ਆ। ਸੋ ਸਾਰੇ ਵੀਰੋ ਭਰਾ ਦੀ ਹੈਲਪ ਕਰੀਏ। ਲੈ ਵੀ ਮੱਲ, ਇੱਕ ਪਾਸੋਂ ਲੱਗ ਜਿਓ, ਕਿਉਂਕਿ ਵੀਰਾਂ ਨੂੰ ਵੀ ਬੇਨਤੀ ਹੈ।
ਆਪਾਂ ਉਸ ਪਰਿਵਾਰ ਨੂੰ ਮੋੜ ਤੇ ਨਹੀਂ ਸਕਦੇ, ਪਰ ਆਪਾਂ ਮਦਦ ਕਰਕੇ ਉਸ ਪਰਿਵਾਰ ਦੀ ਮਦਦ ਕਰ ਸਕਦੇ ਹਾਂ।
ਇੱਕ ਵੀਰ ਦਾ ਨਾ ਆਪਾਂ ਗੂਗਲ ਪੇ ਨੰਬਰ ਵੀ ਬੋਲ ਦਈਏ, ਕਿਉਂਕਿ ਬਹੁਤ ਲਾਈਵ ਭਰਾ ਦੇਖਦੇ ਹੋਣਗੇ, ਵੀਡੀਓ ਵੀ ਕੱਟ ਕੇ ਬਾਅਦ ਚ ਵੀ ਪੈ ਜਾਣੀ ਹੈ। ਸੋ ਆਪਾਂ ਜੀਤ ਵੀਰ ਦੇ ਪਰਿਵਾਰ ਦੀ ਹੈਲਪ ਲਈ ਇੱਕ ਗੂਗਲ ਪੇ ਨੰਬਰ ਜਿਹੜਾ ਬੋਲਣ ਲੱਗੇ ਆ, ਉਹ ਸਾਰੇ ਵੀਰ ਸੁਣਿਓ, 70097 ਤੇ 57014। ਆ ਮੈਂ ਦੁਬਾਰਾ ਫੇਰ ਬੋਲਦਾ, 70097 57014, ਨਿਰਮਲ ਸਿੰਘ ਦੇ ਨਾਮ ਦੇ ਉੱਪਰ ਇਹ ਜਿਹੜਾ ਅਕਾਊਂਟ ਹੈ। ਸੋ ਕਿਰਪਾ ਕਰਕੇ ਜਿਹੜੇ ਲਾਈਵ ਦੇਖ ਰਹੇ ਆ, ਉਹ ਵੀ ਥੋੜੀ ਬਹੁਤੀ ਜਿੰਨੀ ਵੀ ਮਾਇਆ ਕਰ ਸਕਦੇ ਆ, ਜਰੂਰ ਕਰਿਓ। ਤੇ ਪੇਜਾਂ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ ਵੀ ਸੋਸ਼ਲ ਮੀਡੀਆ ਦਾ ਦੌਰ ਆ, ਤੁਸੀਂ ਵੀ ਇਹ ਵੀਡੀਓ ਇੰਸਟਾ ਤੇ, YouTube ਤੇ, ਫੇਸਬੁੱਕ ਤੇ, ਜਿੱਥੇ ਵੀ ਤੁਸੀਂ ਅਪਲੋਡ ਕਰ ਸਕਦੇ ਹੋ, ਜਰੂਰ ਕਰਿਓ, ਤਾਂ ਜੋ ਉਸ ਪਰਿਵਾਰ ਦੀ ਹੈਲਪ ਹੋ ਸਕੇ। ਜੀਤ ਤੇ ਦੁਬਾਰਾ ਨਹੀਂ ਆ ਸਕਦਾ, ਪਰ ਉਹਦੇ ਬੱਚੇ, ਆਉਣ ਵਾਲੀ ਜ਼ਿੰਦਗੀ, ਆਉਣ ਵਾਲੇ ਸਾਲ ਉਹਨਾਂ ਦੀ ਥੋੜੀ ਬਹੁਤ ਹੈਲਪ ਹੋ ਸਕੇ। ਸਾਰੇ ਭਰਾ ਆ ਰਹੇ ਆ, ਸੋ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ, ਕਮੇਟੀ ਨੂੰ ਵੀ ਖਾਸ ਤੌਰ ਤੇ ਬੇਨਤੀ ਕਰਦੇ ਆ ਵੀ ਆਪਣੇ ਕੋਲ ਬਹੁਤ ਵੱਡਾ ਬਜਟ ਹੈ, ਸੋ ਜਿੰਨਾ ਵੀ ਆਪਾਂ ਕਰ ਸਕਦੇ ਇਹਨਾਂ ਭਰਾਵਾਂ ਦੀ ਹੈਲਪ ਕਰੀਏ, ਬਹੁਤ ਮਿਹਰਬਾਨੀ ਹੋਣੀ ਹੈ। ਸੋ ਸਾਰੇ ਖਿਡਾਰੀ ਵੀਰ ਆ ਰਹੇ ਆ ਤੇ ਸੰਗਤ ਨੂੰ ਜ਼ਰੂਰ ਬੇਨਤੀ ਆ ਸਾਡੀ। ਆ ਕੋਈ ਗੱਲ ਨਹੀਂ, ਆ ਚੱਕਰ ਲਾ ਲਈਏ, ਫਿਰ ਆਪਾਂ ਗਰਾਊਂਡ ਵੀ ਕਲੀਅਰ ਕਰਾਉਣੇ ਆ। ਹੁਣ ਬੇਨਤੀ ਆ ਵੀ ਉਹ ਸਾਰੇ ਭਰਾ ਆ ਰਹੇ ਆ, ਦੋਨਾਂ ਟੀਮਾਂ ਵੱਲੋਂ, ਫਾਈਨਲ ਦੀਆਂ ਦੋਨਾਂ ਟੀਮਾਂ ਵੱਲੋਂ 11,000 ਦਾ ਸਹਿਯੋਗ ਆਇਆ ਹੈ। ਤੇ ਬਾਕੀ ਆ ਸੰਗਤ, ਸੰਗਤ ਕਹਿੰਦੇ ਰੱਬ ਦਾ ਰੂਪ ਹੁੰਦੀ ਹੈ, ਸੰਗਤ ਬਹੁਤ ਕੁਝ ਕਰ ਸਕਦੀ ਹੈ। ਬਾਕੀ ਆਪਣੇ ਲੋਕ, ਆਪਣੀ ਕੌਮ ਜਦੋਂ ਦਿਲੋਂ ਕਿਸੇ ਦੇ ਨਾਲ ਖੜਦੀ ਹੈ ਤੇ ਬਹੁਤ ਵੱਡੇ ਕਾਰਜ ਜਿਹੜੇ ਉਹ ਹੋ ਜਾਂਦੇ ਆ। ਸੋ ਦੇਖੋ, ਸਾਰੇ ਖਿਡਾਰੀ ਵੀਰ ਇਹ ਦਿਲੋਂ ਕਰ ਰਹੇ ਆ। ਸੋ ਮੈਂ ਦਰਸ਼ਕ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਜਰੂਰ 5-5, 10-10, 20-20, 50-50 ਜਰੂਰ ਉਸ ਭਰਾ ਦੀ ਹੈਲਪ ਕਰਨੀ ਹੈ। ਸੋ ਸਾਰੇ ਭਰਾ ਜਿਹੜੇ ਹੈਲਪ ਕਰ ਰਹੇ, ਉਹਨਾਂ ਦਾ ਬਹੁਤ ਧੰਨਵਾਦ ਹੈ। ਤੇ ਜਿਹੜੇ ਮਗਰ ਬੈਠੇ ਵੀਰੇ, ਤੁਸੀਂ ਬਾਹਰਲੇ ਪਾਸੋਂ ਦੋ ਚਾਰ ਜਣੇ ਇਕੱਠੇ ਕਰਕੇ ਤੇ ਅੰਦਰ ਪਹੁੰਚਦੇ ਕਰ ਦਿਓ, ਤੁਹਾਡਾ ਬਹੁਤ ਧੰਨਵਾਦ ਹੈ। ਇੱਕ ਗਰੀਬ ਪਰਿਵਾਰ ਹੈ ਯਾਰ, ਦੇਖੋ ਜਦੋਂ ਪਰਿਵਾਰ ਦਾ ਕਮਾਉਣ ਵਾਲਾ ਬੰਦਾ, ਉਹਦਾ ਮੋਢੀ ਨੌਜਵਾਨ ਇਨਸਾਨ ਦੁਨੀਆ ਤੋਂ ਚਲਾ ਜਾਂਦਾ ਹੈ ਤੇ ਉਹ ਪਰਿਵਾਰ ਦਾ ਆਉਣ ਵਾਲਾ ਟਾਈਮ ਕਿੱਦਾਂ ਦਾ ਹੋਵੇਗਾ, ਉਹ ਹੀ ਜਾਣਦੇ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਜਰੂਰ ਉਹ ਭਰਾ ਦੇ ਲਈ 5-5, 10-10, 20-20, 50-50, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਅਸੀਂ ਸਾਰੇ ਕਬੱਡੀ ਜਗਤ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ। ਤੇ ਲਾਈਵ ਜਿਹੜੇ ਦੇਖ ਰਹੇ ਆ ਸਾਡੇ NRI ਭਰਾ, ਕਬੱਡੀ ਪ੍ਰਮੋਟਰ, ਉਹਨਾਂ ਦੇ ਚਰਨਾਂ 'ਚ ਵੀ ਅਸੀਂ ਬੇਨਤੀ ਕਰਦੇ ਆ ਵੀ ਜਰੂਰ ਜਿੰਨਾ ਤੁਸੀਂ ਕਰ ਸਕਦੇ ਹੋ ਇਸ ਪਰਿਵਾਰ ਦੇ ਨਾਲ ਖੜ੍ਹੇ ਹੋ। ਹੁਣ ਜੀਤ ਤੇ ਦੁਬਾਰਾ ਨਹੀਂ ਆਉਣਾ, ਪਰ ਆਪਾਂ ਉਹਨਾਂ ਬੱਚਿਆਂ ਨੂੰ, ਉਸ ਪਰਿਵਾਰ ਨੂੰ ਸਾਂਭੀਏ ਤਾਂ ਜੋ ਉਹਨਾਂ ਨੂੰ ਜੋ ਘਾਟਾ ਤੇ ਪੈ ਹੀ ਗਿਆ, ਪਰ ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉ ਸਕਣ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਰੂਰ ਉਸ ਵੀਰ ਦੀ ਆਪਾਂ ਹੈਲਪ ਕਰੀਏ। ਤਾਂ ਵੀ ਜਸਵਿੰਦਰ, ਚੰਦ ਸ਼ਬਦ ਉਹ ਭਰਾ ਦੇ ਲਈ ਜਰੂਰ ਹੋਣੇ ਚਾਹੀਦੇ ਆ।
ਵਾਕਈ ਕਹਿੰਦੇ ਕੋਟਲੀ ਦਾ ਜੀਤ, ਕੋਟਲੀ ਦਾ ਜੀਤ ਗਰਾਊਂਡ ਦੇ ਵਿੱਚ ਬਹੁਤ ਵਧੀਆ ਆਲੇ ਦਰਜੇ ਦੀ ਤੇ ਮਾਰਕੇ ਦੀ ਕਬੱਡੀ ਖੇਡਿਆ। ਕਿਸੇ ਨੂੰ ਇਹ ਸਾਰੇ ਲੋਕ ਇਹ ਭਲੀ ਭਾਂਤ ਜਾਣਦੇ ਆ, ਕਿਸੇ ਨੂੰ ਇਸ ਚੀਜ਼ ਤੋਂ ਅੱਖੋਂ ਪਰੋਖਾ ਨਹੀਂ ਕਰ ਸਕਦੇ। ਤੇ ਕੋਟਲੀ ਦੀ ਧਰਤੀ ਦੇ ਜੀਤ ਦਾ ਇਸ ਦੁਨੀਆ ਤੋਂ ਜਾਣਾ ਸਾਰੇ ਖੇਡ ਪ੍ਰੇਮੀਆਂ ਨੂੰ ਤੇ ਘਾਟਾ ਪਿਆ ਹੀ ਹੈ, ਜਿਹੜਾ ਉਹਦੇ ਪਰਿਵਾਰ ਨੂੰ ਘਾਟਾ ਪਿਆ, ਉਹ ਘਾਟਾ ਤਾਂ ਪੂਰਾ ਹੀ ਨਹੀਂ ਹੋਣਾ। ਸੋ ਖੇਡ ਪ੍ਰੇਮੀ ਤਾਂ ਮੇਰਾ ਖਿਆਲ ਆ ਵੀ ਹਰ ਇੱਕ ਖਿਡਾਰੀ ਦੀਆਂ ਗੱਲਾਂ ਬਾਤਾਂ, ਜਿਵੇਂ ਕਹਿੰਦੇ ਆ ਨਾ ਵੀ ਇੱਕ ਹੋਰ ਖਿਡਾਰੀ ਦੇ ਵਿੱਚੋਂ ਪ੍ਰਾਪਤ ਕਰ ਲੈਣਗੇ, ਪਰ ਜਿਹੜਾ ਉਹਦੇ ਪਰਿਵਾਰ ਨੂੰ ਜੀਤ ਦਾ ਘਾਟਾ ਪੈ ਗਿਆ ਤੇ ਪਰਿਵਾਰ ਕਿੱਥੋਂ ਪੂਰਾ ਕਰੂ? ਪਰਿਵਾਰ ਦੇ ਨਾਲ ਖੜਨ ਦੇ ਲਈ ਸਮੁੱਚਾ ਕਬੱਡੀ ਜਗਤ ਇਕਜੁੱਟ ਹੋ ਕੇ ਸਾਰੀਆਂ ਟੀਮਾਂ ਅੱਜ ਗਰਾਊਂਡ ਦੇ ਵਿੱਚ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਆ ਰਹੀਆਂ ਨੇ। ਤੇ ਨਾਲ ਜਿੱਥੇ NRI ਭਰਾ ਸਾਡੇ ਉਸ ਕਬੱਡੀ ਦੇ ਖਿਡਾਰੀ ਨੂੰ ਸਜਦਾ ਕਰਨ ਦੇ ਲਈ ਜੋ ਗਰਾਊਂਡਾਂ ਦੇ ਵਿੱਚ ਹੀ ਪਹੁੰਚ ਜਾਂਦੇ ਸੀ, ਉਸ ਕਬੱਡੀ ਦੇ ਖਿਡਾਰੀ ਦੇ ਲਈ ਤੁਸੀਂ ਉਹਨਾਂ ਦੇ ਘਰ ਤੱਕ ਪੁੱਜਦੇ ਹੋ, ਕਿਉਂਕਿ ਜੇ ਘਰ ਤੱਕ ਪੁੱਜਦੇ ਹੋਵੋਗੇ ਤੁਹਾਨੂੰ ਹਾਲਾਤਾਂ ਦਾ ਪਤਾ ਲੱਗਣਾ ਵੀ ਜੀਤ ਕਿਹੜੇ ਹਾਲਾਤਾਂ ਦਾ ਮਾਰਿਆ ਸੀ, ਜੀਤ ਨੇ ਕਿਹੜੇ ਹਾਲਾਤਾਂ ਦੇ ਵਿੱਚ ਹੌਸਲਾ ਮਿਲਣਾ ਹੈ, ਉਹਨੂੰ ਤਸੱਲੀ ਮਿਲਣੀ ਹੈ। ਉਹਨਾਂ ਨੂੰ ਤਾਂ ਪਤਾ ਲੱਗਣਾ ਵੀ ਸਾਡੀ ਬੱਚੀ ਤੇ ਬੱਚਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਭਵਿੱਖ ਵਧੀਆ ਪੜ੍ਹ ਲਿਖ ਸਕਣਗੇ ਤੇ ਵਧੀਆ ਉਹ ਆਪਣਾ ਭਵਿੱਖ ਸਵਾਰ ਸਕਣਗੇ। ਸਾਰੇ ਕਬੱਡੀ ਜਗਤ ਨੂੰ, ਕਬੱਡੀ ਦੇ ਸਟਾਰ ਖਿਡਾਰੀਆਂ ਨੂੰ ਤੇ ਨਾਲ ਕਬੱਡੀ ਦੇ ਪ੍ਰਮੋਟਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ, ਬਾਰ-ਬਾਰ ਬੇਨਤੀ ਕਰਦੇ ਆਂ ਵੀ ਜੀਤ ਦੇ ਨਾਲ ਆਪਾਂ ਜਿਉਂਦੇ ਜੀ ਨਹੀਂ ਖੜ ਸਕੇ, ਮਰਨ ਤੋਂ ਬਾਅਦ ਉਹਦੇ ਪਰਿਵਾਰ ਦੇ ਨਾਲ ਜ਼ਰੂਰ ਖੜੀਏ। ਧੰਨਵਾਦ ਆ ਸਾਰੇ ਪਰਿਵਾਰਾਂ ਦਾ, ਧੰਨਵਾਦ ਆ ਉਹਨਾਂ ਦਾਨੀ ਸੱਜਣਾਂ ਦਾ ਜਿਹੜੇ ਜੀਤ ਦੇ ਨਾਲ ਖੜ ਰਹੇ ਨੇ।